ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਪੱਚੀ ਜੂਨ ਦੋ ਹਜ਼ਾਰ ਪੱਚੀ ਤੇ ਹੁਣ ਜੋ ਕੁਦਰਤ ਆ ਮੀਂਹ ਪਾਉਣ ਲੱਗ ਚੁੱਕੀ ਹੈ, ਕੁਝ ਦਿਨਾਂ ਤੋਂ ਬਾਰਿਸ਼ ਹੁੰਦੀ ਹੈ। ਕਿਉਂਕਿ ਜਿਹੜਾ ਆਪਾਂ ਦੇਖਦੇ ਹਾਂ ਵੀ ਅਸੀਂ ਘੱਟ ਖਰਚੇ ਨਾਲ ਕੁਦਰਤੀ ਖੇਤੀ, ਜਿੱਥੇ ਸਾਨੂੰ ਮਿਹਨਤ ਵੀ ਘੱਟ ਕਰਨੀ ਪਵੇ ਸਾਡਾ। ਜਿਵੇਂ ਹੁਣ ਆਪਾਂ ਨੇ ਇਹ ਜੋ ਗੰਨੇ ਦੇ ਬੂਟੇ ਨੇ, ਆਪਾਂ ਨੇ ਇਹਨਾਂ ਦੇ ਕੁਝ ਬੂਟਿਆਂ ਦੇ ਮਾਰਚ ਦੇ ਅਖੀਰ ਦੇ ਦਿਨਾਂ ਵਿੱਚ ਆਪਾਂ ਨੇ ਇਹਦੇ ਉੱਪਰਲਾ ਜੋ ਹਿੱਸਾ ਹੁੰਦਾ ਆਗ, ਉਹਨੂੰ ਵੱਢਤਾ। ਹੁਣ ਆਪਣੇ ਇੰਨੇ ਬੂਟੇ ਤਿਆਰ ਹੋ ਚੁੱਕੇ ਨੇ, ਮਤਲਬ ਇਹ ਖੇਤ 'ਚ ਹੁਣ ਜਦੋਂ ਬਾਰਿਸ਼ ਹੋਊ ਜਿੱਦਣ ਉੱਦਣ ਪੱਟ ਕੇ ਲਾ ਦਾਂਗੇ। ਤੇ ਇਹ ਤਕਰੀਬਨ ਛੇ ਬੂਟੇ ਨੇ ਗਿੱਠਕਾ ਜਗ੍ਹਾ 'ਚ, ਤੇ ਇਹਨਾਂ ਨੂੰ ਜੜ੍ਹਾਂ ਵੀ ਤਿਆਰ ਹੋ ਚੁੱਕੀਆਂ ਨੇ। ਕੁਝ ਦਿਨਾਂ 'ਚ ਹੋਰ ਜੜ੍ਹ ਲੰਬੀ ਹੋ ਜੂ ਤੇ ਤਕਰੀਬਨ ਪੂਰਾ ਮਜ਼ਬੂਤ ਬੂਟਾ ਪੌਦਾ ਤਿਆਰ ਹੋ ਜਾਣਾ ਤੇ ਆਪਾਂ ਇਹਨੂੰ ਵੱਢ ਕੇ ਲਾ ਸਕਦੇ ਹਾਂ। ਕਿਉਂਕਿ ਇਹਦੇ ਲਈ ਜਿਹੜਾ ਹੁਣ ਪਹਿਲਾਂ ਇਹਨੂੰ ਆਪਾਂ ਸੋਕੇ 'ਚ ਰੱਖਿਆ, ਪਾਣੀ ਨੂੰ ਨਹੀਂ ਲਾਇਆ, ਦੇਖਦੇ ਸੀਗੇ ਵੀ ਜਿਉਂਦਾ ਰਹਿੰਦਾ ਪੌਦਾ ਜਾਂ ਨਹੀਂ, ਪਰ ਇਹ ਸੋਕੇ 'ਚ ਉੱਕਣੇ ਖੜ੍ਹੇ ਰਹੇ ਕਮਲੇ ਜਿਹੇ ਹੋ ਕੇ। ਪਰ ਜਿਹੜੇ ਦਿਨ ਮੀਂਹ ਪੈ ਗਿਆ ਉਸ ਦਿਨ ਇਹਦੇ ਵਿੱਚ ਇਸ ਤਰ੍ਹਾਂ ਹੋਇਆ ਵੀ ਜਿਵੇਂ ਕਿਸੇ ਚੀਜ਼ ਨੂੰ ਅੰਮ੍ਰਿਤ ਮਿਲ ਗਿਆ ਹੋਵੇ, ਉਹ 'ਚ ਵੱਖਰੀ ਉਹ ਜਾਨ ਤੇ ਵੱਖਰੇ ਰੰਗ ਰੂਪ ਆ ਗਿਆ। ਤੇ ਕੁਝ ਦਿਨਾਂ 'ਚ ਕਾਫੀ ਜ਼ਿਆਦਾ ਵੱਧ ਚੁੱਕੇ ਨੇ। ਹੁਣ ਜਿੱਦਣ ਵਧੀਆ ਮੀਂਹ ਪਿਆ ਉਸ ਦਿਨ ਆਪਾਂ ਇਹਨੂੰ ਇੱਕ ਤਿਆਰ ਪਨੀਰੀ ਨੂੰ ਜੜ੍ਹਾਂ ਸਹਿਤ ਕੋਈ ਵੀ ਖਰਚਾ ਕੀਤੇ ਬਗੈਰ ਅੱਗੇ ਲਾਵਾਂਗੇ, ਜਿਹਦੇ ਰਿਜ਼ਲਟ ਹੋਊ ਜੋ ਕੁਦਰਤੀ ਖੇਤੀ 'ਚ ਵੀ ਉਸ ਤਰ੍ਹਾਂ ਇਹ ਬਹੁਤ ਹੀ ਘੱਟ ਮਿਹਨਤ ਨਾਲ ਤਿਆਰ ਹੋ ਜੂ। ਤੇ ਜਿਹੜੀ ਆਪਾਂ ਜੇ ਆਪਾਂ ਇੱਧਰ ਗੱਲ ਕਰੀਏ ਪਸ਼ੂ ਚਾਰੇ ਦੇ ਵਿੱਚ, ਇਹ ਆਪਣਾ ਚਾਰਾ ਜੀ, ਪਸ਼ੂ ਚਾਰਾ ਬਾਜਰਾ, ਤੇ ਹਲਕਾ ਜਿਹਾ ਮੀਂਹ ਪੈ ਕੇ ਹਟਿਆ। ਤੇ ਇਸ ਦੇ ਵਿੱਚ ਆਪਾਂ ਨੇ ਤਕਰੀਬਨ ਅੰਦਾਜ਼ਾ ਵੀ ਆਪਾਂ ਨੇ ਆਹ ਖਾਲੀ ਆ, ਇਹਦੇ ਵਿੱਚ ਪਾਣੀ ਲਾਇਆ, ਫਿਰ ਇਹਦਾ ਏਰੀਆ ਮਲਚਿੰਗ ਕੀਤੀ ਹੋਈ ਆ। ਪਾਣੀ ਜਾਣੀ ਪਾਣੀ ਦੀ ਜਿਹੜੀ ਖਾਲੀ ਆ ਉਹ ਆਪਣੀ ਦਸ ਫੁੱਟ ਦੂਰ ਆ। ਦਸ ਦਸ ਫੁੱਟ ਦੀ ਦੂਰੀ ਤੇ ਲਾਉਣ ਤੋਂ ਬਾਅਦ ਵੀ ਆਪਾਂ ਨੇ ਇਹਨੂੰ ਜਿਉਂਦਾ ਰੱਖਿਆ ਤੇ ਹੁਣ ਇਹ ਰੰਗ ਰੂਪ ਇਹਦਾ ਬਹੁਤ ਸ਼ਾਨਦਾਰ ਹੋ ਗਿਆ। ਹੁਣ ਇਹਨੂੰ ਪਾਣੀ ਦੀ ਕੋਈ ਲੋੜ ਨਹੀਂ ਪੈਣੀ, ਇਹ ਆਪਣਾ ਜਾਣੀ ਵਧੀਆ ਢੰਗ ਨਾਲ ਅੱਗੇ ਵੱਧਦਾ ਰਹਿਣਾ ਤੇ ਮਿੱਟੀ ਨੇ ਜਾਣੀ ਇੰਨਾ ਪਾਣੀ ਖਿੱਚ ਲੈਣਾ ਵੀ ਜਿੰਨਾ ਇਹਨੂੰ ਚਾਹੀਦਾ ਵਾ। ਮਤਲਬ ਜਿਹੜਾ ਆਹ ਮਾਰਚ, ਅਪ੍ਰੈਲ, ਮਈ, ਜੂਨ ਵਾਲੇ ਮਹੀਨੇ ਨੇ ਕੁਦਰਤੀ ਖੇਤੀ ਦੇ ਵਿੱਚ, ਉਹਨਾਂ ਵਿੱਚ ਹੀ ਬਹੁਤ ਜ਼ਿਆਦਾ ਸੋਕਾ ਰਹਿੰਦਾ, ਪਰ ਬੂਟੇ ਖਤਮ ਨਹੀਂ ਹੁੰਦੇ। ਪਰ ਜਦੋਂ ਮੀਂਹ ਪੈਂਦਾ ਫਿਰ ਉਹਨਾਂ ਬੂਟਿਆਂ ਲਈ ਤਾਂ ਐਂ ਹੋ ਜਾਂਦਾ ਜਿਵੇਂ ਕੋਈ ਅੰਮ੍ਰਿਤ ਵਰਸਿਆ ਹੋਵੇ, ਕੋਈ ਦਵਾਈ ਵਰਸੀ ਹੋਵੇ, ਤੇ ਉਹਨਾਂ ਦਾ ਰੰਗ ਰੂਪ ਕਈਆਂ ਦੇ ਬੂਟਿਆਂ ਦੇ ਤਾਂ ਮਤਲਬ ਜਿਹੜੇ ਉਹਨਾਂ ਦੇ ਆਹ ਮੇੜੇ ਨੇ, ਮਤਲਬ ਆ ਥੱਬਿਆਂ ਦੇ ਥੱਬੇ ਹੀ ਖੜ੍ਹੇ ਨੇ। ਹੁਣ ਇੱਕ ਜਗ੍ਹਾ ਦੇ ਨੇ, ਮਤਲਬ ਜੇ ਆਪਾਂ ਧਿਆਨ ਨਾਲ ਦੇਖੀਏ ਵੀ ਐਡਾ ਵੱਡਾ ਬਣ ਚੁੱਕਿਆ ਇਹ, ਜਿਵੇਂ ਕੇਲਿਆਂ ਦਾ ਹੋਵੇ। ਤੇ ਇੱਕ ਮੇੜੇ 'ਚ ਮੈਨੂੰ ਲੱਗਦਾ ਵੀ ਇੰਨੀ ਭਾਰੀ ਭਰੀ ਹੋ ਸਕਦੀ ਹੈ ਵੀ ਇਕੱਲਾ ਬੰਦਾ ਨਹੀਂ ਚੱਕ ਸਕਦਾ। ਦੇਖੋ ਹਾਲੇ ਵੱਧ ਰਿਹਾ, ਬਿਲਕੁਲ ਕੱਚਾ ਤੇ ਐਡਾ ਵੱਡਾ ਬਣ ਚੁੱਕਿਆ। ਆਹ ਦੇਖੋ, ਆਹ ਦੂਰੋਂ ਦੇਖਾਂਗੇ ਤਾਂ ਲੱਗਦਾ ਵੀ ਐਡੇ ਐਡੇ ਗੰਨੇ ਦੇ ਆਪਣੇ ਪਸ਼ੂ ਚਾਰੇ ਦੇ ਬੂਝੇ ਹੋ ਸਕਦੇ ਨੇ ਕੁਦਰਤੀ ਖੇਤੀ 'ਚ। ਰੰਗ ਰੂਪ ਵੀ ਵੱਖਰਾ ਤੇ ਘੱਟ ਪਾਣੀ ਦੀ ਵਰਤੋਂ ਕਰਕੇ ਜਿਹੜਾ ਆਪਾਂ ਬਾਰਸ ਦਾ ਪਾਣੀ ਇਹਨਾਂ ਨੂੰ ਅੰਮ੍ਰਿਤ ਦੇ ਰੂਪ 'ਚ ਵਰਸਿਆ। ਆਹ ਦੇਖੋ ਪੱਤਿਆਂ ਦੇ ਉੱਤੇ ਖੜ੍ਹੇ ਨੇ ਮੋਤੀ ਬਣੇ ਹੋਏ ਬਾਰਸ ਦੇ ਪਾਣੀ ਦੇ। ਤੇ ਇਹ ਇੱਕ ਜਿਹੜਾ ਪਾਣੀ ਹੈ, ਜਦੋਂ ਆਪਾਂ ਲੋੜ ਤੋਂ ਵੱਧ ਪਾਣੀ ਫਸਲਾਂ ਨੂੰ ਲਾਉਂਦੇ ਹਾਂ ਤਾਂ ਉਹ ਕਈ ਵਾਰੀ ਫਸਲ ਮਿੱਟੀ ਇੰਨੇ ਪਾਣੀ ਨਾਲ ਰੱਜ ਚੁੱਕੀ ਹੁੰਦੀ ਹੈ ਵੀ ਜਦੋਂ ਉਹਨੂੰ ਪਾਣੀ ਮਿਲਦਾ ਤਾਂ ਉਹ ਸਾਂਭਿਆ ਨਹੀਂ ਜਾਂਦਾ, ਫੇਰ ਉਹ ਬੂਟਿਆਂ ਦੇ ਵਿੱਚ ਜੜ੍ਹਾਂ ਨੂੰ ਕਈ ਕਿਸਮ ਦੀਆਂ ਬਿਮਾਰੀਆਂ ਲੱਗਦੀਆਂ ਨੇ। ਸੋ ਪਰ ਇਸ ਤਰ੍ਹਾਂ ਹੀ ਕੁਦਰਤੀ ਖੇਤੀ ਵਿੱਚ ਆਪਾਂ ਕਰ ਰਹੇ ਹਾਂ, ਘੱਟ ਪਾਣੀ ਨਾਲ ਖੇਤੀ ਤੇ ਸਿੱਖ ਰਹੇ ਹਾਂ ਮਿੱਟੀ ਤੋਂ, ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਮਤਲਬ ਜੇ ਅਸੀਂ ਪਾਣੀ ਨੂੰ ਬੱਚਤ ਕਰਨਾ ਸਿੱਖ ਗਏ ਤਾਂ ਬਾਕੀ ਚੀਜ਼ਾਂ ਤਾਂ ਫਿਰ ਕੋਈ ਮੁਸ਼ਕਲ ਹੀ ਨਹੀਂ ਹੈਗੀਆਂ। ਕਿਉਂਕਿ ਜਦੋਂ ਕੋਈ ਪੌਦੇ ਨੂੰ ਪਾਣੀ ਨਹੀਂ ਲੱਗਿਆ ਤਾਂ ਉਹਨੂੰ ਬਿਮਾਰੀਆਂ ਵੀ ਨਹੀਂ ਲੱਗਣੀਆਂ, ਕਿਉਂਕਿ ਇੰਨਾ ਸਖਤ ਤੇ ਮਜ਼ਬੂਤ ਹੋ ਜਾਂਦਾ, ਕੈੜਾ ਹੋ ਜਾਂਦਾ, ਤਾਂ ਉਹਨੂੰ ਕੀੜਾ ਮਕੌੜੇ ਦਾ ਕੀ ਟੱਚ ਕਰਨਾ। ਤੇ ਜਦੋਂ ਬੂਟਾ ਇੰਨਾ ਪਿਆਸਾ ਹੁੰਦਾ ਤਾਂ ਉਹ ਪਾਣੀ ਨੂੰ ਵੀ ਐਂ ਖਿੱਚਦਾ ਜਿਵੇਂ ਬਰਸਾਂ ਦਾ ਪਿਆਸਾ ਹੋਵੇ। ਤੇ ਉਹਦੇ ਨਾਲ ਇਹ ਚਾਰੇ ਦਾ ਰੰਗ ਰੂਪ, ਗੁਣਵੱਤਾ ਤੇ ਸਵਾਦ ਤੇ ਜਿਹੜੀ ਜੜ ਪ੍ਰਣਾਲੀ ਆ ਉਹ ਵੀ ਇਹ ਜ਼ਿਆਦਾ ਮਜ਼ਬੂਤ ਕਰ ਲੈਂਦੇ ਨੇ ਪੌਦੇ। ਸੋ ਇਸ ਤਰ੍ਹਾਂ ਇਹ ਅੱਗੇ ਵੱਧ ਰਹੇ ਨੇ ਤੇ ਘੱਟ ਪਾਣੀ ਨਾਲ ਆਪਾਂ ਕੁਦਰਤੀ ਖੇਤੀ ਵਿੱਚ ਕਿੰਨਾ ਕੁਝ ਸਿੱਖ ਸਕਦੇ ਹਾਂ। ਮਲਚਿੰਗ ਆ ਵਿੱਚੇ, ਹੁਣ ਜਿਹੜੀ ਮਲਚਿੰਗ ਆ ਇਹਨੇ ਦੋਏ ਸਾਈਡਾਂ ਨੂੰ ਮਤਲਬ ਇੰਨੀ ਗਿੱਲ ਜਮ੍ਹਾਂ ਕਰਕੇ ਰੱਖਣੀ ਹੈ ਬੇਹਿਸਾਬੀ, ਜਿਹਦੇ ਨਾਲ ਇਹ ਫਸਲ ਹੋਰ ਜ਼ਿਆਦਾ ਮੱਲ ਜੂਗੀ। ਇਸ ਤਰ੍ਹਾਂ ਅੱਗੇ ਵੱਧਦੀ ਰਹਿੰਦੀ ਆ। ਕਿਸਾਨ ਵੀਰੋ, ਬਹੁਤ ਸਾਰੇ ਇਹੋ ਜਿਹੇ ਬੀਜ ਹੁੰਦੇ ਨੇ ਜਿਹੜੇ ਜਿਵੇਂ ਨਦੀਨਾਂ ਦੇ ਬੀਜ ਰੁੱਤ ਆਈ ਤੇ ਉੱਗਦੇ ਨੇ, ਉਸੇ ਤਰ੍ਹਾਂ ਫਸਲਾਂ ਦੇ ਬੀਜ ਵੀ ਮਿੱਟੀ ਸਾਂਭ ਕੇ ਰੱਖ ਸਕਦੀ ਆ। ਹੁਣ ਜਿਵੇਂ ਬਾਰਿਸ਼ ਹੋਈ ਆ ਕੁਝ ਦਿਨ ਪਹਿਲਾਂ, ਤਾਂ ਆਪਣੇ ਉਹ ਜਿਹੜੇ ਦੇਸੀ ਬੀਜ ਹੁੰਦੇ ਨੇ ਮਿੱਟੀ 'ਚ ਉਸੇ ਤਰ੍ਹਾਂ ਪਏ ਰਹਿੰਦੇ ਨੇ ਨਦੀਨਾਂ ਵਾਂਗ, ਰੁੱਤ ਆਈ ਤੇ ਉੱਗੇ ਆਉਂਦੇ ਨੇ। ਇਹ ਜਿਹੜੇ ਆਪ ਜੀ ਦੇਖ ਰਹੇ ਹੋ ਇਹ ਕਰੇਲਿਆਂ ਦੇ ਬੀਜ ਨੇ, ਕਿਤੇ ਕੋਈ ਬੀਜ ਉੱਗ ਰਿਹਾ ਤੇ ਕਿਤੇ ਕੋਈ ਉੱਗ ਰਿਹਾ। ਦੇਖੋ ਇਹ ਸਭ ਕਰੇਲਿਆਂ ਦੇ ਬੀਜ ਨੇ। ਕਿਤੇ ਜਿਹੜੀ ਇਹ ਬੀਜ ਆਪਾਂ ਪੱਟ ਕੇ ਟਰਾਂਸਫਰ ਵੀ ਕਰ ਸਕਦੇ ਹਾਂ, ਦੂਜੇ ਥਾਂ ਵੀ ਲਾ ਸਕਦੇ ਹਾਂ ਤੇ ਰੱਖ ਵੀ ਸਕਦੇ ਹਾਂ। ਆਹ ਦੇਖੋ ਇਹ ਥਾਂ ਥਾਂ ਉੱਗੇ ਆਉਂਦੇ ਨੇ। ਇਹੀ ਕੁਦਰਤੀ ਖੇਤੀ ਵਿੱਚ ਜਿਹੜੇ ਆਪਾਂ ਦੇਸੀ ਅਸਲ ਬੀਜ ਕਹਿੰਦੇ ਹਾਂ, ਉਹ ਛੇ ਮਹੀਨੇ ਮਿੱਟੀ 'ਚ ਰਹਿਣ ਤੋਂ ਬਾਅਦ ਵੀ ਉੱਗ ਸਕਦੇ ਨੇ।
ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਵੀ ਇਹ ਆਪਣੇ ਆਪ ਉੱਗੇ ਹੋਏ ਬੀਜਾਂ ਦੇ ਵਿੱਚ ਨੇ, ਰਾਮ ਤੋਰੀਆਂ ਦਾ ਬੀਜ ਉੱਗ ਰਿਹਾ ਹੈ, ਦੇਸੀ ਰਾਮ ਤੋਰੀ ਆ, ਕਿਉਂਕਿ ਜਿਹੜੇ ਬੀਜ ਖਿੰਡ ਜਾਂਦੇ ਨੇ ਉੱਗਦੇ ਰਹਿੰਦੇ ਨੇ। ਆਹ ਦੇਖੋ, ਇਸੇ ਤਰ੍ਹਾਂ ਆਪਣੇ ਕੁਦਰਤੀ ਖੇਤੀ ਵਿੱਚ ਬਹੁਤ ਸਾਰੇ ਬੀਜ ਨੇ ਜਿਹੜੇ ਹਵਾ ਨਾਲ ਖਿੰਡਦੇ ਨੇ। ਹੁਣ ਇਹ ਜੀ ਇੱਕ ਗਿੰਨੀ ਘਾਹ ਹੁੰਦਾ, ਉਹ ਹੈ ਜੀ ਇਹ। ਦੇਖੋ, ਇਹ ਕੋਈ ਉਰੇ ਆਪਾਂ ਨੇ ਵਹਾਈ ਨਹੀਂ ਕੀਤੀ, ਗੜਾਈ ਨਹੀਂ ਕੀਤੀ। ਪਿਛਲੇ ਸਾਲ ਦਾ ਜਿਹੜਾ ਬੀਜ ਝੜਿਆ, ਜਦੋਂ ਬਾਰਿਸ਼ਾਂ ਹੋਈਆਂ ਤਾਂ ਇੱਕਦਮ ਇਹ ਆਹ ਦੇਖੋ ਇੱਧਰ ਨੂੰ ਵੀ ਫਰੀ ਦੇ ਵਿੱਚ ਆਪਣੇ ਪਸ਼ੂਆਂ ਦੇ ਲਈ ਚਾਰਾ ਤਿਆਰ ਹੋ ਗਿਆ ਤੇ ਇਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦੀ ਆ। ਪਰ ਇਹ ਜਦੋਂ ਕੱਚਾ ਪੈ ਜਾਵੇ ਤਾਂ ਮਾਹਰਾਂ ਦਾ ਮੰਨਣਾ ਵੀ ਇਹ ਜਿਹੜੇ ਆਪਣੇ ਪਸ਼ੂ ਨੇ ਉਹ ਫੀਡ ਖਾਣੀ ਛੱਡ ਦੇਣਗੇ। ਜਦੋਂ ਇਹਨੂੰ ਬੂਰ ਜਿਹਾ ਆ ਗਿਆ, ਜਿਵੇਂ ਆਹ ਹਾਲੇ ਕੱਚਾ ਹੀ ਆ ਵੈਸੇ, ਉਸ ਤੋਂ ਬਾਅਦ ਫਿਰ ਪਸ਼ੂ ਨੂੰ ਜ਼ਿਆਦਾ ਪਸੰਦ ਨਹੀਂ ਹੁੰਦਾ, ਪਰ ਮਤਲਬ ਕੱਚਾ ਤਾਂ ਇਹਦੇ ਲਈ ਸਮਝ ਪਸ਼ੂ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ। ਸੋ ਇਸ ਤਰ੍ਹਾਂ ਇੱਕ ਕੁਦਰਤੀ ਖੇਤੀ ਦੇ ਵਿੱਚ ਜਿਹੜੇ ਮਿੱਟੀ ਦੇ ਸਾਂਭੇ ਹੋਏ ਬੀਜ ਨੇ ਉਹ ਰੁੱਤ ਆਈ ਤੇ ਉੱਗਦੇ ਰਹਿੰਦੇ ਨੇ, ਉਸ ਤਰ੍ਹਾਂ ਇਹ ਉੱਗ ਰਹੇ ਨੇ। ਸੋ ਇਸ ਤਰ੍ਹਾਂ ਅੱਗੇ ਵੱਧਦੇ ਰਹਿੰਦੇ ਨੇ ਤੇ ਪਸ਼ੂ ਚਾਰੇ ਦਾ ਕੰਮ ਦੇਣਗੇ। ਉਸ ਤੋਂ ਬਾਅਦ ਜੇ ਆਪਾਂ ਨੇ ਜਗ੍ਹਾ ਖਾਲੀ ਕਰਨੀ ਆ ਤਾਂ ਫਿਰ ਆਪਾਂ ਹੋਰ ਫਸਲ ਵੀ ਲੈ ਸਕਦੇ ਹਾਂ। ਆਹ ਦੇਖੋ ਕਿਸਾਨ ਦੋਸਤੋ, ਜਿਹੜਾ ਕੁਦਰਤੀ ਖੇਤੀ ਵਿੱਚ ਆਹ ਆਲ੍ਹਣਾ, ਇਹਦੇ ਵਿੱਚ ਪੰਛੀ ਆ ਤੇ ਨੇੜੇ ਤਾਂ ਆਪਾਂ ਨਹੀਂ ਜਾਵਾਂਗੇ, ਆਂਡੇ ਦਿੱਤੇ ਤੇ ਕੇਲੇ ਪੰਛੀਆਂ ਲਈ ਵੀ ਘਰ ਤੇ ਸਹਾਰਾ ਬਣਦੇ ਨੇ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਇਕੱਲੇ ਇਨਸਾਨਾਂ ਲਈ ਉਹ ਨਹੀਂ, ਸਾਰਿਆਂ ਦੇ ਲਈ ਮਦਦਗਾਰ ਸਾਬਤ ਹੋ ਰਹੀ ਆ। ਕਿਸਾਨ ਦੋਸਤੋ, ਕੁਦਰਤੀ ਖੇਤੀ ਵਿੱਚ ਆਪਾਂ ਨੂੰ ਜੇ ਲੱਗੇ ਵੀ ਬਹੁਤ ਸਾਰੇ ਦੋਸਤਾਂ ਦਾ ਮੰਨਣਾ ਵੀ ਉਤਪਾਦਨ ਘੱਟ ਜਾਂਦਾ, ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਕੁਦਰਤੀ ਖੇਤੀ 'ਚ ਉਤਪਾਦਨ ਘੱਟਦਾ ਨਹੀਂ, ਵੱਧ ਜਾਂਦਾ। ਤੁਸੀਂ ਆਹ ਦੇਖੋ ਵੀ ਇੱਕ ਇਹ ਬਹੁਤ ਵੱਡਾ ਬੂਟਾ ਤੇ ਬੇਹਿਸਾਬਾਂ ਨੂੰ ਨਿੰਬੂ ਲੱਗਿਆ ਤੇ ਕੁਝ ਦਿਨਾਂ 'ਚ ਜਦੋਂ ਇੱਕ ਅੱਧਾ ਹੋਰ ਮੀਂਹ ਪੈ ਗਿਆ ਨੇ ਹੋਰ ਡਬਲ ਆਕਾਰ ਕਰਕੇ ਫਿਰ ਇਹਨੇ ਪੱਕਣ ਲੱਗ ਜਾਣਾ ਤੇ ਆਪਾਂ ਨੂੰ ਇਹਦਾ ਰੇਟ ਵੀ ਵਧੀਆ ਮਿਲ ਸਕਦਾ। ਖਾਸ ਗੱਲ ਆ ਵੀ ਇਹ ਕੁਦਰਤੀ ਖੇਤੀ ਹੋਣ ਕਰਕੇ ਪੌਦਿਆਂ ਨੂੰ ਬਿਮਾਰੀ ਵੀ ਨਹੀਂ ਪੈਂਦੀ, ਪਰ ਉਰੇ ਕੁਦਰਤ ਦੇ ਨਾਲ ਜੋੜਨ ਲਈ ਪੌਦਿਆਂ ਨੂੰ ਉਸ ਤਰ੍ਹਾਂ ਦਾ ਮਾਹੌਲ ਦਿੱਤਾ ਜਾਂਦਾ, ਬਿਲਕੁਲ ਜੰਗਲੀ। ਜਿਵੇਂ ਜੰਗਲਾਂ ਦੇ ਵਿੱਚ ਬਾਰਿਸ਼ ਦਾ ਹੀ ਪਾਣੀ ਮੇਨ ਹੁੰਦਾ, ਉਸੇ ਤਰ੍ਹਾਂ ਆਪਣੀ ਵੀ ਕੋਸ਼ਿਸ਼ ਹੁੰਦੀ ਵੀ ਆਪਾਂ ਘੱਟ ਤੋਂ ਘੱਟ ਪਾਣੀ ਨਾਲ ਖੇਤੀ ਕਰਨਾ ਸਿੱਖੀਏ ਅਤੇ ਪੌਦਿਆਂ ਨੂੰ ਬਚਾਉਣਾ ਸਿੱਖੀਏ, ਕਿਉਂਕਿ ਜਿਹੜਾ ਪਾਣੀ ਆ ਉਹ ਅੰਮ੍ਰਿਤ ਹੈ ਅਤੇ ਸਾਡੇ ਪੌਦੇ ਨੂੰ ਪਤਾ ਹੋਣਾ ਚਾਹੀਦਾ ਵੀ ਅੰਮ੍ਰਿਤ ਨੂੰ ਮੈਂ ਕਿਵੇਂ ਵਰਤਣਾ, ਕਿਵੇਂ ਉਹ ਤੋਂ ਕੰਮ ਲੈਣਾ। ਸੋ ਆਹ ਦੇਖੋ, ਹਾਂ ਕੁਛ ਘਾਹ ਫੂਸ ਪਿਆ, ਕੁਛ ਹੇਠਾਂ ਨਦੀਨ ਉੱਗਿਆ ਤੇ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਆਪਣੇ ਆਪ ਨੂੰ ਕਾਮਯਾਬ ਕਰ ਰਹੇ ਨੇ। ਜਿਹੜਾ ਉਤਪਾਦਨ ਹੈ ਉਹ ਕੁਦਰਤੀ ਖੇਤੀ ਦੇ ਵਿੱਚ ਜਿੰਨਾ ਦੂਜੀ ਖੇਤੀ ਹੈ ਹਰੀ ਕ੍ਰਾਂਤੀ, ਉਨਾ ਵੀ ਲੱਗ ਸਕਦਾ, ਤੋਂ ਵੱਧ ਵੀ ਲੱਗ ਸਕਦਾ, ਘੱਟ ਵੀ ਰਹਿ ਸਕਦਾ। ਸੋ ਕੁਦਰਤ ਹੈ, ਪਰ ਜੋ ਵੀ ਕੁਦਰਤ ਦੇ ਰਹੀ ਹੈ ਬਹੁਤ ਵਧੀਆ ਦੇ ਰਹੀ ਹੈ। ਸੋ ਆਪਾਂ ਨੂੰ ਕੁਦਰਤੀ ਖੇਤੀ ਵਿੱਚੋਂ ਸਿੱਖਣਾ ਵੀ ਚਾਹੀਦਾ, ਸਮਝਣਾ ਵੀ ਚਾਹੀਦਾ। ਜਦੋਂ ਮੀਂਹ ਪੈਂਦਾ ਤਾਂ ਸਮਝੋ ਤੁਹਾਡੇ ਲਈ ਤਾਂ ਇੱਕ ਵਰਦਾਨ ਹੀ ਸਾਬਤ ਹੋ ਗਿਆ। ਸੋ ਕੁਦਰਤੀ ਖੇਤੀ 'ਚ ਬੇਹਿਸਾਬਾ ਉਤਪਾਦਨ ਹੋ ਜਾਂਦਾ ਅਤੇ ਖੁਰਾਕੀ ਤੱਤ ਉਹਨੂੰ ਜਦੋਂ ਬਾਰਿਸ਼ ਹੋਈ ਉਹ 'ਚ ਵੀ ਮਿਲ ਜਾਂਦੇ ਨੇ। ਸੋ ਇਸ ਤਰ੍ਹਾਂ ਜੇ ਆਪਾਂ ਨੂੰ ਬਰੀਕੀ ਨਾਲ ਦੇਖੀਏ ਤਾਂ ਬਹੁਤ ਸਾਰੇ ਇਹੋ ਜਿਹੇ ਬੂਟੇ ਨੇ ਜਿਹਨਾਂ ਤੋਂ ਆਪਣਾ ਫਲ ਵੀ ਨਹੀਂ ਸਾਂਭਿਆ ਜਾਂਦਾ, ਅਲੱਗ-ਅਲੱਗ ਬੂਟੇ ਨੇ। ਸੋ ਮੀਂਹ ਇਹਨਾਂ ਲਈ ਅੰਮ੍ਰਿਤ ਬਣ ਜਾਂਦਾ, ਪਰ ਜੇ ਅਸੀਂ ਪਾਣੀ ਦੀ ਵਰਤੋਂ ਬੇਹਿਸਾਬੀ ਕਰਦੇ ਹਾਂ ਤਾਂ ਸਾਡੀ ਫਸਲ ਲਈ ਮੀਂਹ ਜ਼ਹਿਰ ਬਣ ਸਕਦਾ। ਸੋ ਆਪਾਂ ਕੁਦਰਤੀ ਖੇਤੀ ਸਿੱਖੀਏ, ਕੁਦਰਤੀ ਸਾਧਨਾਂ ਨੂੰ ਬਚਾਈਏ ਅਤੇ ਉਹਨਾਂ ਨੂੰ ਬਚਾ ਕੇ ਉਹਨਾਂ ਤੋਂ ਵੱਧ ਤੋਂ ਵੱਧ ਲਾਭ ਲੈ ਸਕੀਏ, ਆਪਣਾ ਆਪਣੀ ਮਿੱਟੀ ਦਾ, ਆਪਣੇ ਵਾਤਾਵਰਨ ਦਾ ਅਤੇ ਆਪਣੇ ਲੋਕਾਂ ਦਾ ਭਲਾ ਕਰ ਸਕੀਏ, ਤਾਂ ਕਿ ਸਾਫ਼ ਸੁਥਰਾ ਅਤੇ ਸ਼ੁੱਧ ਭੋਜਨ ਪੈਦਾ ਹੋਵੇ ਅਤੇ ਖੁਰਾਕੀ ਤੱਤਾਂ ਨਾਲ ਭਰਪੂਰ ਹੋਵੇ ਅਤੇ ਸਾਡੇ ਖਰਚ ਨੇ ਜਿਹੜੇ ਉਹ ਘੱਟ ਸਕਣ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।